ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਸੀਂ ਐਤਵਾਰ ਦੇ ਦਿਨ ਤੋਂ ਪਹਿਲਾਂ ਪਹਿਲਾਂ ਸੱਤ ਲਾਲ ਮਿਰਚਾਂ ਦਾ ਉਪਾਅ ਕਰ ਲੈਂਦੇ ਹੋ, ਤੁਹਾਡੇ ਘਰ ਵਿੱਚ ਪੈਸਾ ਫਿਰ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਅੰਤ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਐਤਵਾਰ ਦੇ ਦਿਨ ਤੋਂ ਪਹਿਲਾਂ ਜੇਕਰ ਤੁਸੀਂ ਲਾਲ ਮਿਰਚਾਂ ਦਾ ਇਹ ਉਪਾਅ ਕਰ ਲੈਂਦੇ ਹੋ, ਫਿਰ ਮੰਨ ਕੇ ਚੱਲੋ ਕਿ ਸਾਡੀ ਜ਼ਿੰਦਗੀ ਦੀਆਂ ਜ਼ਿਆਦਾਤਰ ਪਰੇਸ਼ਾਨੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਇਹ ਸਮੱਸਿਆਵਾਂ ਭਾਵ ਕਿ ਧਨ ਦੀ ਬਰਕਤ ਨੂੰ ਲੈ ਕੇ ਹੋਣ ਵਾਲੀ ਬੁਰੀ ਨਜ਼ਰ ਨੂੰ ਵੀ ਲੈ ਕੇ ਹੋਣ ਵਾਲੇ ਦੁਸ਼ਮਣ ਜਿਹੜੇ ਹਨ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿਵੇਂ ਹੀ ਤੁਸੀਂ ਕਿਸੇ ਦੁੱਖ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਹੋ, ਕਿਸੇ ਆਪਣਿਆਂ ਕਰਕੇ ਜਾਂ ਫਿਰ ਆਪਣੇ ਦੁਸ਼ਮਣਾਂ ਦੇ ਕਰਕੇ, ਜੇਕਰ ਤੁਹਾਨੂੰ ਇਹ ਸ਼ੱਕ ਪੈਂਦਾ ਹੈ ਕਿਸੇ ਨੇ ਤੁਹਾਡੇ ਉੱਪਰ ਜਾਂ ਤੁਹਾਡੇ ਘਰ ਦੇ ਉੱਪਰ ਕੁਝ ਕਰਵਾ ਦਿੱਤਾ ਹੈ, ਤੁਹਾਡੇ ਘਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਹਨ, ਫਿਰ ਲਾਲ ਮਿਰਚਾਂ ਦਾ ਇਹ ਉਪਾਅ ਤੁਸੀਂ ਐਤਵਾਰ ਦੇ ਦਿਨ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ। ਉਹਨਾਂ ਲੋਕਾਂ ਦੇ ਲਈ ਇਹ ਵਰਦਾਨ ਵਾਂਗ ਹੀ ਸਾਬਿਤ ਹੋ ਜਾਵੇਗਾ। ਅੱਜ ਤੁਹਾਡੇ ਨਾਲ ਲਾਲ ਮਿਰਚ ਸੰਬੰਧੀ ਕਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਤੇ ਜੋ ਉਪਾਅ ਵੀ ਹੋਣਗੇ, ਭਾਵ ਕਿ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਸਮੱਸਿਆ ਹੋਵੇ, ਅੱਜ ਦੀ ਵੀਡੀਓ ਵਿੱਚ ਤਿੰਨ ਉਪਾਅ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤੁਹਾਡੀ ਜੋ ਵੀ ਸਮੱਸਿਆ ਹੈ, ਲਾਲ ਮਿਰਚ ਦਾ ਉਪਾਅ ਜੇਕਰ ਤੁਸੀਂ ਕਰ ਲਓਗੇ, ਜਿਵੇਂ ਕਿ ਤੁਹਾਡੀ ਪਰੇਸ਼ਾਨੀ ਧਨ ਸੰਬੰਧੀ ਹੈ ਜਾਂ ਫਿਰ ਕਾਰੋਬਾਰ ਦੇ ਨਾਲ ਸੰਬੰਧਿਤ ਹੈ, ਤੁਸੀਂ ਦੁਕਾਨਦਾਰ ਹੋ, ਦੁਕਾਨ ਦੇ ਸੰਬੰਧੀ ਕੋਈ ਪਰੇਸ਼ਾਨੀ ਹੈ, ਜਾਂ ਫਿਰ ਤੁਹਾਡੇ ਪਰਿਵਾਰ ਦੇ ਮੈਂਬਰ ਨੂੰ ਕਿਸੇ ਤਰ੍ਹਾਂ ਦਾ ਕੋਈ ਰੋਗ ਲੱਗਾ ਹੈ, ਇਸ ਰੋਗ ਦੇ ਕਾਰਨ ਤੁਸੀਂ ਦਰ ਦਰ ਤੇ ਭਟਕਦੇ ਫਿਰਦੇ ਹੋ, ਫਿਰ ਇਹ ਉਪਾਅ ਤੁਹਾਡੇ ਲਈ ਖਾਸ ਸਾਬਿਤ ਹੋ ਜਾਵੇਗਾ। ਲਾਲ ਮਿਰਚ ਇੱਕ ਅਜਿਹੀ ਚੀਜ਼ ਹੈ ਜਿਹੜੇ ਟੋਟਕੇ ਦੇ ਵਿੱਚ ਜਾਂ ਫਿਰ ਕਿਸੇ ਵੀ ਉਪਾਅ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ, ਫਿਰ ਇਹ ਕਿਸੇ ਵੀ ਸਮੱਸਿਆ ਨੂੰ ਖਤਮ ਕਰ ਦਿੰਦੀ ਹੈ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਉਪਾਅ ਨੂੰ ਪੂਰਾ ਜ਼ਰੂਰ ਸੁਣ ਲੈਣਾ ਹੈ, ਜੋ ਤੁਹਾਨੂੰ ਸਾਰੀ ਜਾਣਕਾਰੀ ਪ੍ਰਾਪਤ ਹੋ ਜਾਵੇ, ਕਿਉਂਕਿ ਸਾਧ ਸੰਗਤ ਜੀ, ਇਹ ਉਪਾਅ ਬਹੁਤ ਹੀ ਖਾਸ ਤੁਹਾਡੇ ਲਈ ਸਾਬਿਤ ਹੋਵੇਗਾ। ਜੇਕਰ ਤੁਸੀਂ ਪੂਰੇ ਹੀ ਵਿਧੀ ਵਿਧਾਨ ਦੇ ਨਾਲ ਸਮਝ ਕੇ ਇਸ ਉਪਾਅ ਨੂੰ ਕਰਦੇ ਰਹੋਗੇ, ਯਕੀਨ ਰੱਖਿਓ ਤੁਹਾਨੂੰ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਵੇਗਾ। ਪਰ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ, ਇਹ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੂਰਾ ਹੀ ਸੁਣਨਾ ਪੈਣਾ ਹੈ, ਜਿਸ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ। ਬਹੁਤ ਸਾਰੇ ਲੋਕਾਂ ਦੀਆਂ ਸਮੱਸਿਆਵਾਂ, ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ ਹਨ। ਕਮੈਂਟ ਬਾਕਸ ਦੇ ਵਿੱਚ ਆਪਣੀ ਵੀ ਪਰੇਸ਼ਾਨੀ ਤੁਸੀਂ ਲਿਖ ਸਕਦੇ ਹੋ, ਜੋ ਕਿ ਇਸ ਪਰੇਸ਼ਾਨੀ ਦਾ ਹੱਲ ਅੱਜ ਦੇ ਉਪਾਅ ਦੇ ਨਾਲ ਹੋ ਜਾਵੇਗਾ। ਸਾਧ ਸੰਗਤ ਜੀ, ਅਸੀਂ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਪਾਠ ਪੂਜਾ ਕਰਦੇ ਹਾਂ, ਬੰਦਗੀ ਕਰਦੇ ਹਾਂ, ਚਾਹੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ ਜਾਂ ਫਿਰ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹਾਂ। ਇੰਨੀ ਪੂਜਾ, ਇੰਨੀ ਬੰਦਗੀ ਕਰਨ ਦੇ ਬਾਵਜੂਦ ਵੀ ਸਾਡੀ ਜ਼ਿੰਦਗੀ ਵਿੱਚ ਕਿਉਂ ਦੁੱਖ ਆ ਜਾਂਦੇ ਹਨ? ਬਹੁਤ ਸਾਰੇ ਲੋਕ ਕਮੈਂਟ ਕਰਦੇ ਹਨ ਕਿ ਅਸੀਂ ਪਾਠ ਤਾਂ ਕਰਦੇ ਹਾਂ, ਬੰਦਗੀ ਵੀ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਖਤਮ ਹੋਣ ਦਾ ਨਾਮ ਨਹੀਂ ਲੈਂਦੇ। ਉਹ ਆਖਦੇ ਹਨ ਜੀ ਕਈ ਸਾਲਾਂ ਤੋਂ ਸਮੱਸਿਆਵਾਂ ਇਹੋ ਜਿਹੀਆਂ ਹੀ ਚੱਲ ਰਹੀਆਂ ਹਨ, ਸਾਡੇ ਘਰ ਦੇ ਵਿੱਚ ਧਨ ਦੀ ਕਮੀ ਹੈ, ਸਾਡੇ ਕਾਰੋਬਾਰ ਵਿੱਚ ਕਮੀ ਹੈ, ਸਾਡੇ ਕਾਰੋਬਾਰ ਰੁਕ ਚੁੱਕੇ ਹਨ, ਸਾਡੇ ਘਰ ਦੇ ਵਿੱਚ ਕਲੇ ਕਲੇਸ਼ ਰਹਿੰਦਾ ਹੈ। ਤਾਂ ਫਿਰ ਇਹ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ। ਇਸ ਵਿੱਚ ਵੱਡਾ ਕਾਰਨ ਤੁਹਾਡੇ ਦੁਸ਼ਮਣ ਜੋ ਲੋਕ ਹਨ, ਜੋ ਲੋਕ ਤੁਹਾਡੇ ਤੋਂ ਨਫ਼ਰਤ ਕਰਦੇ ਹਨ, ਉਹ ਚਾਹੇ ਤੁਹਾਡੇ ਆਪਣੇ ਹਨ ਜਾਂ ਫਿਰ ਬੇਗਾਨੇ ਹਨ। ਜਦੋਂ ਕੋਈ ਇਨਸਾਨ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦਾ, ਤਾਂ ਫਿਰ ਉਸ ਇਨਸਾਨ ਦੇ ਬੋਲਣ ਦੇ ਕਰਕੇ ਨਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਦੁੱਖ, ਕਲੇ ਤੇ ਪਰੇਸ਼ਾਨੀ ਦਾ ਕਾਰਨ ਬਣ ਜਾਂਦੀ ਹੈ। ਤੁਹਾਡੇ ਘਰ ਦੇ ਵਿੱਚ ਦੁੱਖ ਕਲੇਸ਼ ਆ ਜਾਂਦੇ ਹਨ। ਅਸੀਂ ਆਪਣੇ ਘਰ ਦੇ ਵਿੱਚ ਲਾਲ ਮਿਰਚਾਂ ਦਾ ਇਸਤੇਮਾਲ ਤਾਂ ਕਰਦੇ ਹੀ ਰਹਿੰਦੇ ਹਾਂ, ਪਰ ਲਾਲ ਮਿਰਚਾਂ ਸਿਰਫ ਸਾਡੀ ਰਸੋਈ ਵਿੱਚ ਇਸਤੇਮਾਲ ਨਹੀਂ ਹੁੰਦੀਆਂ। ਜੇਕਰ ਅਸੀਂ ਇਸ ਦਾ ਪ੍ਰਯੋਗ ਸਹੀ ਵਿਧੀ ਦੇ ਨਾਲ ਕਰ ਲਵਾਂਗੇ, ਫਿਰ ਅਸੀਂ ਹਰ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਇਸ ਲਈ ਖੂਬ ਮਿਹਨਤ ਕਰਕੇ ਸਫਲਤਾ ਪ੍ਰਾਪਤ ਨਹੀਂ ਹੁੰਦੀ। ਤਾਂ ਫਿਰ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਉਪਾਅ ਜੇਕਰ ਕਰ ਲੈਂਦੇ ਹੋ, ਤੁਹਾਨੂੰ ਫਿਰ ਬਹੁਤ ਜ਼ਿਆਦਾ ਫਾਇਦਾ ਹੋ ਜਾਵੇਗਾ। ਸਭ ਤੋਂ ਪਹਿਲਾ ਉਪਾਅ, ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਹਨ, ਜੇਕਰ ਤੁਹਾਡਾ ਕੋਈ ਆਪਣਾ ਤੁਹਾਡੇ ਤੋਂ ਈਰਖਾ ਰੱਖਦਾ ਹੈ, ਤੁਸੀਂ ਕੀ ਕਰਨਾ ਹੈ, ਇੱਕ ਮੁੱਠੀ ਲਾਲ ਮਿਰਚਾਂ ਲੈਣੀਆਂ ਹਨ। ਉਹ ਸਾਬਤ ਹੋਣੀਆਂ ਚਾਹੀਦੀਆਂ ਹਨ, ਇਹ ਪੀਸੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਸਾਬਤ ਮਿਰਚਾਂ ਨੂੰ ਤੁਸੀਂ ਪੀਸ ਲੈਣਾ ਹੈ, ਨਾਲ ਹੀ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਨੂੰ ਵੀ ਪੀਸ ਲੈਣਾ ਹੈ। ਤੁਸੀਂ ਇਹ ਸਾਰੀ ਸਮੱਗਰੀ ਇੱਕ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਗਠੜੀ ਬਣਾ ਲੈਣੀ ਹੈ। ਵੇਖੋ ਸਾਧ ਸੰਗਤ ਜੀ, ਕਹਿਣ ਤੋਂ ਭਾਵ ਤੁਸੀਂ ਇੱਕ ਮੁੱਠੀ ਮਿਰਚਾਂ ਦੀ ਚੁੱਕਣੀ ਹੈ। ਜਿੰਨੀ ਵੀ ਤੁਹਾਡੀ ਮੁੱਠੀ ਵਿੱਚ ਮਿਰਚਾਂ ਆ ਜਾਂਦੀਆਂ ਹਨ, ਓਨੀਆਂ ਹੀ ਤੁਸੀਂ ਲੈ ਸਕਦੇ ਹੋ। ਜਿੰਨੀਆਂ ਤੁਹਾਡੇ ਘਰ ਦੇ ਵਿੱਚ ਮੈਂਬਰ ਹਨ, ਓਨੀਆਂ ਹੀ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਹਨ। ਇਹ ਸਾਰੀ ਹੀ ਸਮੱਗਰੀ ਨੂੰ ਇਕੱਠਾ ਕਰਕੇ ਤੁਸੀਂ ਲਾਲ ਮਿਰਚਾਂ ਤੇ ਕਾਲੀਆਂ ਮਿਰਚਾਂ ਨੂੰ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਪੋਟਲੀ ਬਣਾ ਲੈਣੀ ਹੈ। ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਤੁਸੀਂ ਇਹ ਮਿਰਚਾਂ ਦਾ ਉਪਾਅ ਆਪਣੇ ਪਰਿਵਾਰ ਦੇ ਉੱਪਰੋਂ ਦੀ ਵਾਰ ਕੇ ਕਿਸੇ ਵੀ ਵਗਦੇ ਪਾਣੀ ਵਿੱਚ ਰਾਤ ਨੂੰ ਵਹਾ ਦੇਣਾ ਹੈ।
ਜੋ ਵੀ ਤੁਹਾਡੇ ਦੁਸ਼ਮਣ ਹਨ, ਜੋ ਵੀ ਤੁਹਾਡੇ ਤੋਂ ਜਲਨ ਕਰਦੇ ਹਨ, ਜਾਂ ਫਿਰ ਉਹਨਾਂ ਦੀ ਸਾਰੀ ਹੀ ਬੁਰੀ ਨਜ਼ਰ ਉਹਨਾਂ ਦੇ ਕੋਲ ਹੀ ਵਾਪਸ ਚਲੀ ਜਾਵੇਗੀ। ਜੇ ਕੋਈ ਤੁਹਾਨੂੰ ਜਿੰਨਾ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਫਿਰ ਕੋਈ ਵੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਤੁਸੀਂ ਇਹ ਉਪਾਅ ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ। ਤਾਂ ਫਿਰ ਇਹ ਦੂਸਰਾ ਉਪਾਅ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਸਾਡੇ ਘਰ ਦਾ ਬੱਚਾ ਕਿਸੇ ਚੰਗੇ ਕੰਮ ਦੇ ਲਈ ਜੇਕਰ ਕਿਧਰੇ ਚੱਲਿਆ ਹੋਵੇ, ਉਹ ਆਪਣਾ ਕੋਈ ਇਮਤਿਹਾਨ ਹੀ ਦੇਣ ਲਈ ਜਾਵੇ ਤਾਂ ਜਾਂ ਨੌਕਰੀ ਲਈ ਚੱਲਿਆ ਹੋਵੇ ਜਾਂ ਫਿਰ ਕੋਈ ਜ਼ਰੂਰੀ ਕੰਮ ਦੇ ਲਈ ਜਾ ਰਿਹਾ ਹੋਵੇ, ਮੁੱਖ ਦਰਵਾਜ਼ੇ ਦੀ ਦਹਿਲੀਜ਼ ਦੇ ਉੱਪਰ ਪੰਜ ਮਿਰਚਾਂ ਤੁਸੀਂ ਰੱਖ ਦੇਣੀਆਂ ਹਨ। ਉਹ ਇਨਸਾਨ ਨੇ ਆਪਣੇ ਪੈਰਾਂ ਦੇ ਨਾਲ ਹੀ ਉਹਨਾਂ ਮਿਰਚਾਂ ਨੂੰ ਮਸਲ ਕੇ ਲੰਘ ਜਾਣਾ ਹੈ। ਜਿਹੜਾ ਵੀ ਤੁਸੀਂ ਇਹ ਉਪਾਅ ਕਰ ਲੈਂਦੇ ਹੋ, ਤੁਹਾਡਾ ਹਰ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਨੇਪਰੇ ਚੜ੍ਹੇਗਾ। ਕੋਈ ਵੀ ਮਾੜੀ ਨਜ਼ਰ, ਬੁਰੀ ਸ਼ਕਤੀ ਤੁਹਾਡਾ ਰਸਤਾ ਨਹੀਂ ਕੱਟ ਸਕਦੀ। ਜਿਨ੍ਹਾਂ ਦੇ ਵੀ ਕੰਮਾਂ ਵਿੱਚ ਵਾਰ-ਵਾਰ ਵਿਘਨ ਪੈ ਰਿਹਾ ਹੈ, ਉਹ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਇੱਕ ਗਲਾਸ ਪਾਣੀ ਦਾ ਰੱਖਣ, ਉਸ ਦੇ ਵਿੱਚ ਇੱਕ ਬੀਜ ਲਾਲ ਮਿਰਚ ਦੇ ਦਾਣੇ ਦਾ ਪਾ ਦੇਣ। ਸਵੇਰੇ ਉੱਠਦਿਆਂ ਸਾਰ ਹੀ ਆਪਣੇ ਖੱਬੇ ਹੱਥ ਦੇ ਨਾਲ ਉਹ ਪਾਣੀ ਆਪਣੇ ਉੱਪਰੋਂ ਦੀ ਵਾਰ ਕੇ ਘਰ ਦੇ ਬਾਹਰ ਸੁੱਟ ਦੇਣਾ ਹੈ। ਇਸ ਨਾਲ ਤੁਹਾਡੇ ਉੱਤੋਂ ਮਾੜੀ ਸ਼ਕਤੀ ਦਾ, ਹਰ ਤਰ੍ਹਾਂ ਦਾ ਨੈਗੇਟਿਵ ਊਰਜਾ ਦਾ ਪ੍ਰਭਾਵ ਖਤਮ ਹੋ ਜਾਵੇਗਾ। ਤੇ ਜਿਹੜੇ ਲੋਕ ਹਰ ਵੇਲੇ ਚਿੰਤਾ ਕਰਦੇ ਹਨ, ਜਾਂ ਫਿਰ ਕਹਿ ਲਓ ਕਿ ਜਿਨ੍ਹਾਂ ਦਾ ਹਰ ਵੇਲੇ ਦਿਲ ਘਬਰਾਉਂਦਾ ਰਹਿੰਦਾ ਹੈ, ਤਾਂ ਫਿਰ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਸ਼ਾਂਤ ਰਹਿਣ ਲੱਗ ਜਾਵੇਗਾ। ਤੁਹਾਡੇ ਘਰ ਦੇ ਵਿੱਚ ਜੇਕਰ ਧਨ ਨਹੀਂ ਟਿਕਦਾ, ਪੈਸਾ ਨਹੀਂ ਟਿਕਦਾ, ਤੁਸੀਂ ਥੋੜ੍ਹੇ ਬਹੁਤ ਜੋ ਵੀ ਕਮਾਉਂਦੇ ਹੋ ਤੁਹਾਡੇ ਹੱਥਾਂ ਵਿੱਚੋਂ ਨਿਕਲ ਜਾਂਦੇ ਹਨ, ਤਾਂ ਫਿਰ ਤੁਸੀਂ ਇਹ ਲਾਲ ਮਿਰਚਾਂ ਦਾ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਤੁਸੀਂ ਕੀ ਕਰਨਾ ਹੈ, ਸੱਤ ਲਾਲ ਮਿਰਚਾਂ ਨੂੰ ਕੱਪੜੇ ਦੇ ਵਿੱਚ ਬੰਨ੍ਹ ਲੈਣਾ ਹੈ। ਉਸ ਗਠੜੀ ਨੂੰ ਤੁਸੀਂ ਆਪਣੇ ਘਰ ਦੀ ਤਿਜੋਰੀ ਵਿੱਚ ਰੱਖ ਦੇਣਾ ਹੈ। ਜਿੱਥੇ ਵੀ ਤੁਹਾਡਾ ਪੈਸਾ ਰੱਖਿਆ ਹੁੰਦਾ ਹੈ ਉੱਥੇ ਵੀ ਰੱਖ ਸਕਦੇ ਹੋ। ਹਫ਼ਤੇ ਵਿੱਚ ਇਹ ਲਾਲ ਮਿਰਚਾਂ ਤੁਸੀਂ ਮਚਾ ਦੇਣੀਆਂ ਹਨ, ਭਾਵ ਕਿ ਉਸੇ ਜਗ੍ਹਾ ਤੁਸੀਂ ਨਵੀਆਂ ਸੱਤ ਮਿਰਚਾਂ ਫਿਰ ਉਸ ਪੋਟਲੀ ਵਿੱਚ ਰੱਖਣੀਆਂ ਹਨ ਤੇ ਤਿਜੋਰੀ ਵਿੱਚ ਰੱਖ ਦੇਣੀਆਂ ਹਨ। ਇਹ ਉਪਾਅ ਤੁਹਾਡੇ ਪੈਸੇ ਨੂੰ ਖਿੱਚਣ ਦਾ ਕੰਮ ਕਰੇਗਾ। ਇਹ ਉਪਾਅ ਤੁਹਾਡੇ ਲਈ ਪੈਸੇ ਨੂੰ ਖਿੱਚਣ ਦਾ ਰਸਤਾ ਲੱਭ ਦੇਵੇਗਾ। ਨਵੇਂ-ਨਵੇਂ ਪੈਸਾ ਕਮਾਉਣ ਦੇ ਰਸਤੇ ਖੁੱਲ੍ਹਣਗੇ। ਜੇਕਰ ਘਰ ਦੇ ਵਿੱਚ ਕੁਝ ਕੀਤੇ ਕਰਾਏ ਦਾ ਅਸਰ ਹੈ, ਤੁਹਾਨੂੰ ਕੋਈ ਸ਼ੱਕ ਹੈ, ਤੁਹਾਡੇ ਘਰ ਦੀ ਕੋਈ ਮਾੜੀ ਸ਼ਕਤੀ ਦਾ ਜੇਕਰ ਪਹਿਰਾ ਹੈ, ਫਿਰ ਤੁਹਾਡੇ ਘਰ ਦੇ ਵਿੱਚ ਅਜਿਹੀ ਚੀਜ਼ ਜੋ ਕੰਮਾਂ ਵਿੱਚ ਵਿਘਨ ਪਾ ਰਹੀ ਹੁੰਦੀ ਹੈ, ਫਿਰ ਤੁਸੀਂ ਕੀ ਕਰਨਾ ਹੈ, ਸ਼ਨੀਵਾਰ ਦੇ ਦਿਨ ਸੱਤ ਲਾਲ ਮਿਰਚਾਂ ਲੈਣੀਆਂ ਹਨ। ਇਹਨਾਂ ਸੱਤ ਲਾਲ ਮਿਰਚਾਂ ਦੇ ਵਿੱਚ ਸਰ੍ਹੋਂ ਦੇ ਦਾਣੇ ਪਾ ਲੈਣੇ ਹਨ। ਫਿਰ ਉਸ ਦੇ ਵਿੱਚ ਤੁਸੀਂ ਦੋ ਟੁਕੜੇ ਕਪੂਰ ਦੇ ਪਾਉਣੇ ਹਨ। ਜਿਸ ਤੇ ਵੀ ਸ਼ੱਕ ਪੈਂਦਾ ਹੈ, ਜਿਸ ਵਿਅਕਤੀ ਤੇ ਤੁਹਾਨੂੰ ਸ਼ੱਕ ਹੈ, ਉਸ ਇਨਸਾਨ ਤੇ ਮਾੜੀ ਨਿਗਾਹ ਜਿਹੜਾ ਵੀ ਤੁਹਾਡੇ ਤੇ ਰੱਖਦਾ ਹੈ, ਫਿਰ ਉਸ ਵਿਅਕਤੀ ਦਾ ਨਾਮ ਲੈ ਕੇ ਆਪਣੇ ਘਰ ਦੇ ਵਿਹੜੇ ਦੇ ਵਿੱਚ ਇੱਕ ਪਾਥੀ ਉਸ ਨਾਲ ਹੀ ਉਸ ਸਮਾਨ ਨੂੰ ਧਖਾ ਦੇਣਾ ਹੈ। ਉਸ ਉੱਪਰ ਸਾਰੀ ਸਮੱਗਰੀ ਮਚਾ ਦੇਣੀ ਹੈ। ਹਰ ਪ੍ਰਕਾਰ ਦੇ ਕੀਤੇ ਕਰਾਏ ਦਾ ਅਸਰ ਖਤਮ ਹੋ ਜਾਵੇਗਾ। ਜਿੰਨੇ ਵੀ ਘਰ ਵਿੱਚ ਨੈਗੇਟਿਵ ਐਨਰਜੀ ਹੈ, ਉਹ ਵੀ ਖਤਮ ਹੋ ਜਾਵੇਗੀ। ਇਹ ਸਾਰੇ ਹੀ ਉਪਾਅ ਬੜੇ ਪਾਵਰਫੁਲ ਹਨ। ਜੇਕਰ ਤੁਸੀਂ ਵੀ ਪੂਰੀ ਵਿਧੀ ਵਿਧਾਨ ਦੇ ਨਾਲ ਕਰ ਲੈਂਦੇ ਹੋ, ਆਪਣੇ ਘਰ ਦੇ ਵਿੱਚ ਇਸ ਦਾ ਪ੍ਰਯੋਗ ਕਰ ਲੈਂਦੇ ਹੋ, ਤੇ ਪੂਰਨ ਤੌਰ ਤੇ ਤੁਹਾਡੇ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਦਾ ਪਹਿਰਾ ਖਤਮ ਹੋ ਜਾਵੇਗਾ। ਤੁਹਾਡਾ ਘਰ ਪੂਰਨ ਤੌਰ ਤੇ ਸ਼ੁੱਧ ਹੋ ਜਾਵੇਗਾ। ਫਿਰ ਤੁਹਾਡੇ ਗੁਰੂ ਗ੍ਰਹਿ ਵੀ ਮਜ਼ਬੂਤ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।